ਵੇਖ ਤਪੇ ਖੜੇ ਐ ਇਸ ਵੇਲੇ ਤੇ ਹੀ ਪਟਿਆਲਿਆਂ ਆ ਰਹੇ ਸੀਗੇ ਰਾਹ ਦੇ ਇੱਕ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੱਚਾ ਲੈ ਉਹਨੇ ਆਪਣੇ ਹਢਾਏ ਚਲੇ ਗਏ ਚੌਂਕੀ 'ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮਾਤਲੋਂ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਈ ਢੱਕੇ ਹੋਏ ਤੱਕ ਦੇ ਦੋਨੇ ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆ ਤੋਂ ਆਂਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਿਆ ਸਬੀਤ ਸਿੰਘ ਦੀ ਦਾਰੂ ਪੀਤੀ ਸੀ ਤੇ ਪੁਲਿਸ ਲਾਗ ਸਾਰੇ ਸਾਡੇ ਗਲ ਪੈ ਗਈ ਆ ਆ ਹਾਲਾਤ ਆ ਇੱਕ ਮਾਨਵੀ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਾਈ ਕਾਦਾ ਗੱਲ ਨੂੰ ਕਰਦੇ ਤੇ ਖਬਰਾਂ ਰਸੀਪਾ ਹੋਗੇ ਆ। ਕਾਦੋ ਵੀ ਆ ਆ ਠੱਕੇ ਚਾਈ ਆ ਗੁੰਡਾ ਕਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾਂ। ਸਾਰੀ ਪੁਲਿਸ ਦੀ ਦਾਰੂ ਪੀਤੀ ਆ ਰਾਤ ਨੂੰ ਸਾਡੇ ਗਲ ਪਏ ਆ। ਠੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ। ਆ ਨਾਲ ਮੇਰੇ ਸਿਕਿਉਰਿਟੀ ਵਾਲੇ ਤੋਂ ਇਹਨਾਂ ਨੂੰ ਵੀ ਠੱਕੇ ਮਾਰੇ ਗਏ ਆ। ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬਣਾ ਦੱਸੋ। ਆ ਤੱਕੇ ਸਹੀ ਆ ਗੁੰਡਾ ਕਰਦੀ ਆ ਰਾਜਾ ਕਿਤੇ ਪੁਲਿਸ ਚੱਕ ਕੇ ਪੁਲਿਸ ਰਾਸਥਾਨ ਦੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਗ੍ਰੈਂਟ ਲਾ ਕੇ ਕਿਤੇ ਹੁਣ ਆ ਸਭ ਕੱਬੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਇਆ ਕਰਤਾ ਜੀ ਐਂ ਕਰਤਾ ਜੀ ਬੰਦੇ ਹਾਨੂੰ ਗਾਲਾਂ ਕੱਢ ਕੇ ਭੱਜੇ ਆ ਮੰਗ ਰਸੀ ਗੱਡੀ ਲਾਈਏ ਗਾਲਾਂ ਕੱਢੇਗਾ ਗੱਡੀ ਚ ਗੱਡੀ ਮਾਰ ਕੇ ਪਰ ਜਵੇਂ ਚੌਂਕੀ 'ਚ ਲਾਈ ਆ ਗੱਡੀ ਆਪਣੇ ਢੰਡਿਆ ਇਹ ਉਹ ਫੇ ਚੌਂਕੀ 'ਚ ਕਿਹੜੇ ਹੀ ਮੁਲਾਜ਼ਮਾ ਆ ਚਲੋ ਅਸੀਂ ਦਖਾਵਾ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ ਚ ਬਰਨਾਲੇ ਦੇ ਐਸਪੀਡੀ ਬਰਨਾਲੇ ਦੇ ਡੀਐਸਪੀ ਦੇ ਸੀਐਮ ਜਰ ਸਾਹਿਬ ਧਿਆਨ ਚ ਲਿਆਦੇ ਸੋਡੇ ਮੁਲਾਜ਼ਮਾਂ ਨੇ ਸੜਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੰਘਦਾ ਸੁਰੱਖਿਅਤ ਹੈਗਾ ਯਾਰ ਅਸ ਮੈਂ ਹੁਣ ਕਹਣਾ ਮੈਂ ਡੀਜੀਪੀ ਪੰਜਾਬ ਨੂੰ ਕਹਿੰਦਾ ਵੀ ਹੰਢਾਇਆ ਚੌਂਕੀ ਦਾ ਹੁਣ ਮੁਲਾਜ਼ਾ ਕਰਾਇਆ ਜਾਵੇ ਸਾਰੇ ਡੱਕੇ ਹੋਏ ਅੰਦਰ ਗੋਲਨਾ ਪੰਗਾ ਖਰਾਬ ਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਗੁੰਡਾ ਕੀ ਬੰਦਾ ਕੋਈ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉੱਥੇ ਸਾਰਾ ਮੁਲਾਜ਼ਮ ਧੱਕੇ ਹੋਇਆ ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ ਮੋਬਾਈਲ ਖੋਣ ਲਾ ਕੇ ਸਾਡੇ ਉੱਥੇ ਆ ਮੁੰਡਿਆ ਕਾਹਦਾ ਗੱਲ ਫੜ ਲੈ ਕੇ ਆ ਕੇ ਮਦਰੋਂ ਆ ਮੁਲਾਜ਼ਮਾਂ ਨੂੰ ਧੱਕੇ ਮਾਰੇ ਹੈਗਾ ਕੋਈ ਅੰਨਾ ਰਾਜ ਆ ਯਾਰ ਗੁੰਡਾ ਰਾਜ ਹੋਇਆ ਪਿਆ ਯਾਰ ਕਮਾਲ ਹੋ ਗਈ ਯਾਰ ਕੋਈ ਨਹੀਂ ਕੋਈ ਸੁਣਵਾਈ ਹੈ ਨਹੀਂ ਇੱਥੇ ਕੰਟਰੋਲ ਰੂਮ ਦੇ ਮੈਨ ਖਾਨ ਲਿਖਾ ਦੀ ਐਸਐਸਪੀ ਦਾ ਮੈਨ ਧਿਆਨ ਦੇ ਲਿਆਦਾ ਕਿ ਆਹ ਹਰ ਨਾ ਘਟਨਾ ਹੋਈ ਪਟਿਆਲਾ ਦੀ ਵਾਪਸ ਆ ਰਹੇ ਸੀਗੇ ਆਹ ਨਾ ਤਾਂ ਬੇਗੇਰ ਜੇ ਵੀ ਆ ਜਾਓ ਜੀ ਮਲਾਜ ਮਾਉਂਦੇ ਆ ਜੀ ਦੱਸੋ ਜੀ ਆਦਾ ਕੀ ਕਸੂਰ ਆ ਲੈ ਚ